ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਆਉਣ ਵਾਲੀਆਂ ਸੂਬਾਈ ਚੋਣਾਂ ਤੋਂ ਸਿਰਫ 5 ਮਹੀਨੇ ਪਹਿਲਾਂ ਜਾਰੀ ਕੀਤੇ ਗਏ ਇੱਕ ਨਵੇਂ ਪੋਲ ਤੋਂ ਪਤਾ ਲੱਗਦਾ ਹੈ ਕਿ BC NDP ਅਜੇ ਵੀ BC conservative ਤੇ BC United ਤੋਂ ਅੱਗੇ ਹੈ। BC ਵਿੱਚ 800 ਬਾਲਗਾਂ ਦਾ ਪੋਲ ਰਿਸਰਚ ਕੰਪਨੀ ਦੁਆਰਾ ਦਰਸਾਉਂਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਪਹਿਲਾਂ ਹੀ ਆਪਣੀ ਵੋਟ ਦਾ ਫੈਸਲਾ ਕਰ ਲਿਆ ਹੈ, ਉਹਨਾਂ ਵਿੱਚ 42% ਮੌਜੂਦਾ ਪਾਰਟੀ ਨੂੰ ਵੋਟ ਪਾਉਣਗੇ, 32% ਕੰਜ਼ਰਵੇਟਿਵ ਨੂੰ ਵੋਟ ਪਾਉਣਗੇ। ਅਪ੍ਰੈਲ ਦੇ ਵਿੱਚ ਰਿਸਰਚ ਕੰਪਨੀ ਦੀ ਆਖਰੀ ਪੋਲਿੰਗ ਤੋਂ ਬਾਅਦ NDP 3 ਅੰਕ ਹੇਠ ਹੈ, ਜਦੋਂ ਕਿ ਕੰਜ਼ਰਵੇਟਿਵ 5 ਅੰਕ ਵੱਧ ਹੈ। ਇਸ ਦੌਰਾਨ ਮੌਜੂਦਾ ਅਧਿਕਾਰਤ ਵਿਰੋਧੀ ਧਿਰ BC United ਹੁਣ BC Greens ਨਾਲ ਤੀਜੇ ਸਥਾਨ ਤੇ ਹੈ। ਸਰਵੇਖਣ ਦੇ ਵਿੱਚ ਸ਼ਾਮਿਲ 12% ਕੇਵਿਨ ਫਾਲਕਨ ਦੀ ਪਾਰਟੀ ਨੂੰ ਵੋਟ ਦੀ ਯੋਜਨਾ ਬਣਾ ਰਹੇ ਨੇ। ਇੱਕ ਸਾਲ ਬਾਅਦ ਅਨੁਪਾਤ 21 ਪੁਆਇੰਟ ਡਿੱਗ ਗਿਆ ਹੈ। ਮਈ 2023 ਦੇ ਵਿੱਚ BC ਵਿੱਚ ਇੱਕ ਤਿਹਾਈ ਵੋਟਰ 33% BC United ਦਾ ਸਮਰਥਨ ਕਰ ਰਹੇ ਸਨ। ਖੋਜ ਕੰਪਨੀ ਨੇ ਕਿਹਾ ਹੈ ਕਿ ਲੀਡਰ ਐਂਡਰਿਊ ਵਿਲਕਨਸਨ ਦੀ ਅਗਵਾਈ ਦੇ ਵਿੱਚ 2020 ਦੀਆਂ ਸੂਬਾਈ ਚੋਣਾਂ ਵਿੱਚ BC ਲਿਬਰਲਾਂ ਦਾ ਸਮਰਥਨ ਕਰਨ ਵਾਲੇ ਨਿਰਣਾਇਕ ਵੋਟਰਾਂ ਵਿੱਚੋਂ ਸਿਰਫ 35% ਹੀ 2024 ਵਿੱਚ BC United ਦੇ ਨਾਲ ਰਹਿ ਰਹੇ ਨੇ। ਪੰਜ ਵਿੱਚੋਂ ਦੋ ਯਾਨੀ 44% ਹੁਣ BC conservative ਦੀ ਹਮਾਇਤ ਕਰ ਰਹੇ ਨੇ, ਜਦੋਂ ਕਿ 10 ਵਿੱਚੋਂ ਇੱਕ ਤੋਂ ਵੱਧ 12% BC NDP ਲਈ ਵੋਟ ਪਾਉਣਗੇ। ਪੋਲਿੰਗ ਸੰਸਥਾ ਦਾ ਕਹਿਣਾ ਹੈ ਕਿ ਮੌਜੂਦਾ ਪ੍ਰੀਮੀਅਰ ਡੇਵਿਡ ਈਬੀ ਪ੍ਰਵਾਨਗੀ ਰੇਟਿੰਗਾਂ ਦੇ ਵਿੱਚ ਵੀ ਮੋਹਰੀ ਨੇ, ਕਿਉਂਕਿ ਸਰਵੇਖਣ ਕਰਨ ਵਾਲਿਆਂ ਵਿੱਚੋਂ 54% ਨੇ ਉਹਨਾਂ ਨੂੰ ਪ੍ਰਵਾਨਗੀ ਦਿੱਤੀ ਸੀ। BC conservative ਆਗੂ ਜੌਨ ਡੋਸਟੈਟ 37%, BC Greens ਆਗੂ ਸੋਨੀਆ ਫਸਟੈਨੋ 35% ਤੇ BC United leader Kevin Falcon 31% ਲਈ ਗਿਣਤੀ ਘਟ ਰਹੀ ਹੈ। ਲੰਡਨ ਤੋਂ ਸਿੰਗਾਪੁਰ ਜਾਣ ਵਾਲੀ ਫਲਾਈਟ ਦੇ ਵਿੱਚ ਗੰਭੀਰ ਗੜਬੜੀ ਹੋਈ, ਜਿਸ ਦੇ ਕਾਰਨ ਜਹਾਜ਼ ਕਈ ਫੁੱਟ ਉਚਾਈ ਤੋਂ ਹੇਠਾਂ ਡਿੱਗ ਗਿਆ, ਜਿਸ ਦੇ ਵਿੱਚ ਇੱਕ ਬ੍ਰਿਟਿਸ਼ ਵਿਅਕਤੀ ਜੋ ਕਿ 73 ਸਾਲਾ ਜੈਫਰੀ ਰੋਲਫ ਕਿਚਨ ਵਜੋਂ ਦੱਸਿਆ ਜਾ ਰਿਹਾ, ਉਸ ਦੀ ਮੌਤ ਹੋ ਗਈ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਜੋ ਵਿਅਕਤੀ ਸੀ ਉਸ ਦੀ ਮੌਤ ਗੰਭੀਰ ਗੜਬੜੀ ਦੌਰਾਨ ਦਿਲ ਦਾ ਦੌਰਾ ਪੈਣ ਤੋਂ ਬਾਅਦ ਹੋਈ ਹੈ, ਜਿਸ ਵਿੱਚ ਉਸ ਦੀ ਪਤਨੀ ਤੇ ਕਈ ਹੋਰ ਲੋਕ ਜ਼ਖਮੀ ਹੋ ਗਏ, ਕਿਉਂਕਿ ਜਹਾਜ਼ 3 ਮਿੰਟ ਤੋਂ ਵੀ ਘੱਟ ਸਮੇਂ ਦੇ ਵਿੱਚ 6000 ਫੁੱਟ ਦੀ ਉਚਾਈ ਤੋਂ ਡਿੱਗ ਗਿਆ ਸੀ। ਸਿੰਗਾਪੁਰ ਏਅਰਲਾਈਨਜ਼ ਦੀ ਉਡਾਨ ਨੂੰ ਹੰਗਾਮੇ ਤੋਂ ਬਾਅਦ ਬੈਂਕਾਕ ਵੱਲ ਮੋੜ ਦਿੱਤਾ ਗਿਆ। ਜ਼ਖਮੀ ਯਾਤਰੀਆਂ ਨੂੰ ਜ਼ਮੀਨ ਤੇ ਡਾਕਟਰੀ ਸਹਾਇਤਾ ਦਿੱਤੀ ਜਾ ਰਹੀ ਹੈ। ਸਿੰਗਾਪੁਰ ਏਅਰਲਾਈਨਜ਼ ਨੇ ਦੱਸਿਆ ਕਿ ਕਰੀਬ 30 ਲੋਕ ਜ਼ਖਮੀ ਹੋਏ ਨੇ। ਸਿੰਗਾਪੁਰ ਏਅਰਲਾਈਨਜ਼ ਦੀ ਇੱਕ ਉਡਾਨ ਹਿੰਦ ਮਹਾਸਾਗਰ ਵਿੱਚ ਗੰਭੀਰ ਗੜਬੜੀ ਕਾਰਨ ਕੁਝ ਹੀ ਮਿੰਟਾਂ ਵਿੱਚ 6000 ਫੁੱਟ ਦੀ ਉਚਾਈ ਤੋਂ ਡਿੱਗੀ। ਕੈਰੀਅਰ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਇੱਕ ਬ੍ਰਿਟਿਸ਼ ਵਿਅਕਤੀ ਦੀ ਮੌਤ ਹੋ ਗਈ ਹੈ ਤੇ 2 ਦਰਜਨ ਤੋਂ ਵੱਧ ਹੋਰ ਯਾਤਰੀ ਇਸ ਵਿੱਚ ਜ਼ਖਮੀ ਹੋਏ ਨੇ। ਇਸ ਤੋਂ ਬਾਅਦ ਫਲਾਈਟ ਨੂੰ ਮੋੜ ਦਿੱਤਾ ਗਿਆ ਤੇ ਤੂਫਾਨੀ ਮੌਸਮ ਵਿੱਚ ਬੈਂਕਾਕ 'ਚ ਉਤਾਰਿਆ ਗਿਆ।
ਅਧਿਕਾਰੀਆਂ ਨੇ ਕਿਹਾ ਹੈ ਕਿ 73 ਸਾਲਾ ਬ੍ਰਿਟਿਸ਼ ਵਿਅਕਤੀ ਨੂੰ ਦਿਲ ਦਾ ਦੌਰਾ ਪੈਣ ਕਰਕੇ ਜਿਹੜੀ ਹੈ ਉਹਨਾਂ ਦੀ ਮੌਤ ਹੋਈ ਹੈ ਤੇ ਲੰਡਨ ਦੇ ਹੀਥਰੋ ਹਵਾਈ ਅੱਡੇ ਤੋਂ ਸਿੰਗਾਪੁਰ ਜਾਣ ਵਾਲੀ ਬੋਇੰਗ 777 ਉਡਾਨ ਬੈਂਕਾਕ ਦੇ ਸਵਰਨਭੂਮੀ ਹਵਾਈ ਅੱਡੇ ਤੇ ਉਤਰੇ, ਏਅਰਲਾਈਨ ਨੇ ਇੱਕ ਫੇਸਬੁੱਕ ਪੋਸਟ ਵਿੱਚ ਕਿਹਾ, ਜਿਸ ਵਿੱਚ 211 ਯਾਤਰੀ ਤੇ 18 ਚਾਲਕ ਦਲ ਦੇ ਮੈਂਬਰ ਸਵਾਰ ਸਨ। ਐਮਰਜੈਂਸੀ ਮੈਡੀਕਲ ਅਮਲਾ ਯਾਤਰੀਆਂ ਦੀ ਮਦਦ ਲਈ ਪਹੁੰਚਿਆ। ਸਵਰਨਭੂਮੀ ਏਅਰਪੋਰਟ ਦੁਆਰਾ ਲਾਈਵ ਮੈਸੇਜਿੰਗ ਪਲੇਟਫਾਰਮ ਤੇ ਪੋਸਟ ਕੀਤੇ ਗਏ ਵੀਡੀਓ ਨੇ ਘਟਨਾ ਵਾਲੀ ਥਾਂ ਤੇ ਐਂਬੂਲੈਂਸਾਂ ਦੀ ਇੱਕ ਲੜੀ ਦਿਖਾਈ। ਇਸ ਵਿੱਚ ਕਿਹਾ ਗਿਆ ਕਿ ਬਾਕੀ ਮੁਸਾਫਰਾਂ ਤੇ ਚਾਲਕ ਦਲ ਦੀ ਜਾਂਚ ਕੀਤੀ ਜਾ ਰਹੀ ਹੈ, ਜਿੱਥੇ ਜ਼ਰੂਰੀ ਹੋਵੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਐਮਰਜੈਂਸੀ ਲੈਂਡਿੰਗ ਦੇ 4 ਘੰਟੇ ਵਿੱਚ 18 ਲੋਕ ਹਸਪਤਾਲ ਵਿੱਚ ਦਾਖਲ ਰਹੇ, ਜਦਕਿ 12 ਹੋਰਾਂ ਦਾ ਇਲਾਜ ਜਿਹੜਾ ਉਹ ਬਾਹਰੀ ਮਰੀਜ਼ਾਂ ਦੇ ਆਧਾਰ ਤੇ ਕੀਤਾ ਗਿਆ। ਥਾਈਲੈਂਡ ਸਮੂਹ ਦੇ ਹਵਾਈ ਅੱਡਿਆਂ ਨੇ ਕਿਹਾ ਹੈ ਕਿ ਹਲਕੇ ਜ਼ਖਮੀ ਤੇ ਗੈਰ ਜ਼ਖਮੀ ਯਾਤਰੀਆਂ ਦੀ ਸਵਰਨਭੂਮੀ ਹਵਾਈ ਅੱਡੇ ਤੇ ਟਰਮੀਨਲ ਦੇ ਅੰਦਰ ਵਿਸ਼ੇਸ਼ ਤੌਰ ਤੇ ਨਿਰਧਾਰਤ ਸਥਾਨ ਤੇ ਸਹਾਇਤਾ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜਹਾਜ਼ ਦੇ ਰਾਤ 9:45 ਤੇ ਬੈਂਕਾਕ ਪਹੁੰਚਣ ਦੀ ਉਮੀਦ ਸੀ। ਟਰਾਂਸਪੋਰਟ ਮੰਤਰੀ ਨੇ ਕਿਹਾ ਹੈ ਕਿ ਸਿੰਗਾਪੁਰ ਸ਼ਹਿਰ ਰਾਜ ਦੇ ਚਾਂਗੀ ਹਵਾਈ ਅੱਡੇ ਤੇ ਹਲਕੇ ਜ਼ਖਮੀ ਤੇ ਗੈਰ ਜ਼ਖਮੀ ਯਾਤਰੀਆਂ ਨੂੰ ਲਿਜਾਣ ਲਈ ਮੰਗਲਵਾਰ ਰਾਤ ਨੂੰ ਇੱਕ ਹੋਰ ਜਹਾਜ਼ ਰਵਾਨਾ ਕਰੇਗਾ। ਸਵਰਨਭੂਮੀ ਹਵਾਈ ਅੱਡੇ ਦੇ ਜਨਰਲ ਮੈਨੇਜਰ ਕਿਟੀ ਪੋਂਗ ਨੇ ਕਿਹਾ ਹੈ ਕਿ ਬ੍ਰਿਟਿਸ਼ ਵਿਅਕਤੀ ਨੂੰ ਦਿਲ ਦਾ ਦੌਰਾ ਪਿਆ। ਫਲਾਈਟ ਰਡਾਰ 24 ਦੁਆਰਾ ਕੈਪਚਰ ਕੀਤੇ ਗਏ ਐਸੋਸੀਏਟਿਡ ਪ੍ਰੈਸ ਦੁਆਰਾ ਵਿਸ਼ਲੇਸ਼ਣ ਕੀਤੇ ਗਏ ਟਰੈਕਿੰਗ ਡੇਟਾ ਸਿੰਗਾਪੁਰ ਏਅਰਲਾਈਨਜ਼ ਦੀ ਫਲਾਈਟ SQ321 ਨੂੰ 37,000 ਫੁੱਟ ਦੀ ਉਚਾਈ ਤੇ ਕਰੂਜ਼ ਕਰਦੇ ਦਿਖਾਉਂਦੇ ਨੇ। ਡੇਟਾ ਦਿਖਾਉਂਦਾ ਹੈ ਕਿ ਇੱਕ ਬਿੰਦੂ ਤੇ ਬੋਇੰਗ 777 300 ER ਕੁਝ 3 ਮਿੰਟਾਂ ਦੇ ਅੰਤਰਾਲ ਵਿੱਚ ਅਚਾਨਕ ਤੇ ਤੇਜ਼ੀ ਨਾਲ 31,000 ਫੁੱਟ ਡਿੱਗ ਗਿਆ। ਫਿਰ ਜਹਾਜ਼ ਮੋੜਨ ਤੋਂ ਪਹਿਲਾਂ ਤੇ ਅੱਧੇ ਘੰਟੇ ਤੋਂ ਵੀ ਘੰਟੇ ਸਮੇਂ ਬਾਅਦ ਪਹਿਲਾਂ 31,000 ਫੁੱਟ ਤੇ 10 ਮਿੰਟ ਤੱਕ ਰਿਹਾ। ਅਸਥਿਰਤਾ ਵਿੱਚ ਤਿੱਖੀ ਉਤਰਾਈ ਉਦੋਂ ਹੋਈ ਜਦੋਂ ਫਲਾਈਟ ਮਿਆਂਮਾਰ ਦੇ ਨੇੜੇ ਅੰਡੇਮਾਨ ਸਾਗਰ ਦੇ ਉੱਪਰ ਸੀ। ਜਹਾਜ਼ ਨੇ ਉਸ ਸਮੇਂ 7700 ਦਾ ਸਕੋਰ ਕੋਡ ਭੇਜਿਆ, ਜੋ ਇੱਕ ਕੌਮਾਂਤਰੀ ਐਮਰਜੈਂਸੀ ਸਿਗਨਲ ਸੀ। ਸਿੰਗਾਪੁਰ ਏਅਰਲਾਈਨਜ਼ ਨੇ ਮ੍ਰਿਤਕ ਦੇ ਪਰਿਵਾਰ ਪ੍ਰਤੀ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਉਹਨਾਂ ਕਿਹਾ ਕਿ ਅਸੀਂ ਲੋੜੀਂਦੀ ਡਾਕਟਰੀ ਸਹਾਇਤਾ ਪ੍ਰਦਾਨ ਕਰਨ ਲਈ ਥਾਈਲੈਂਡ ਦੇ ਸਥਾਨਕ ਅਧਿਕਾਰੀਆਂ ਨਾਲ ਕੰਮ ਕਰ ਰਹੇ ਹਾਂ ਤੇ ਲੋੜੀਂਦੀ ਕੋਈ ਵਾਧੂ ਸਹਾਇਤਾ ਪ੍ਰਦਾਨ ਕਰਨ ਲਈ ਇੱਕ ਟੀਮ ਬੈਂਕਾਕ ਭੇਜ ਰਹੇ ਹਾਂ। ਸਿੰਗਾਪੁਰ ਦੇ ਟਰਾਂਸਪੋਰਟ ਮੰਤਰੀ ਨੇ ਕਿਹਾ ਹੈ ਕਿ ਉਹਨਾਂ ਦਾ ਮੰਤਰਾਲਾ ਤੇ ਸਿੰਗਾਪੁਰ ਦਾ ਵਿਦੇਸ਼ ਮੰਤਰਾਲਾ, ਦੇਸ਼ ਦੀ ਨਾਗਰਿਕ ਹਵਾਬਾਜ਼ੀ ਅਥਾਰਟੀ ਤੇ ਚਾਂਗੀ ਹਵਾਈ ਅੱਡੇ ਦੇ ਅਧਿਕਾਰੀ ਏਅਰਲਾਈਨ ਸਟਾਫ ਦੇ ਨਾਲ ਪ੍ਰਭਾਵਿਤ ਯਾਤਰੀਆਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਸਹਾਇਤਾ ਪ੍ਰਦਾਨ ਕਰ ਰਹੇ ਨੇ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਮਾਰਚ ਵਿੱਚ 2.9% ਦੀ ਗਿਰਾਵਟ ਦੀ ਅਗਵਾਈ ਭੋਜਨ ਦੀਆਂ ਕੀਮਤਾਂ, ਸੇਵਾਵਾਂ ਤੇ ਟਿਕਾਊ ਵਸਤੂਆਂ ਕਾਰਨ ਹੋਈ। ਅਗਲੇ ਮਹੀਨੇ ਵਿਆਜ ਦਰ ਦੇ ਵਿੱਚ ਕਟੌਤੀ ਦੀਆਂ ਉਮੀਦਾਂ ਨੂੰ ਹੁਲਾਰਾ ਦਿੰਦੇ ਹੋਏ ਕੀਮਤਾਂ ਦੇ ਵਾਧੇ ਦੇ ਵਿੱਚ ਵਿਆਪਕ ਮੰਦੀ ਦੇ ਵਿਚਕਾਰ ਕੈਨੇਡਾ ਦੀ ਸਾਲਾਨਾ ਮਹਿੰਗਾਈ ਦਰ ਅਪ੍ਰੈਲ ਦੇ ਵਿੱਚ 2.7% ਤੱਕ ਡਿੱਗ ਗਈ। ਵਿੱਤੀ ਬਾਜ਼ਾਰਾਂ ਨੇ ਵੀ ਅਗਲੇ ਮਹੀਨੇ ਦਰਾਂ ਦੇ ਵਿੱਚ ਕਟੌਤੀ ਦੀਆਂ ਸੰਭਾਵਨਾਵਾਂ ਨੂੰ ਵਧਾ ਕੇ 50% ਤੋਂ ਵੱਧ ਕਰ ਦਿੱਤਾ ਹੈ। ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਕਿਹਾ ਹੈ ਕਿ ਉਹਨਾਂ ਦੀ ਸਰਕਾਰ ਦਰਾਂ ਦੇ ਵਿੱਚ ਕਟੌਤੀ ਲਈ ਪੜਾਅ ਤੈਅ ਕਰਨ ਦੇ ਵਿੱਚ ਮਦਦ ਕਰ ਰਹੀ ਹੈ। ਗੈਸੋਲੀਨ ਨੂੰ ਛੱਡ ਕੇ ਕੀਮਤਾਂ ਇੱਕ ਸਾਲ ਪਹਿਲਾਂ ਦੇ ਮੁਕਾਬਲੇ 2.5% ਵਧੀਆਂ ਨੇ। ਕੇਂਦਰੀ ਬੈਂਕ ਨੇ ਸੰਕੇਤ ਦਿੱਤਾ ਹੈ ਕਿ ਉਹ ਵਿਆਜ ਦਰਾਂ ਦੇ ਕਟੌਤੀ ਕਰਨ ਦੇ ਨੇੜੇ ਆ ਰਿਹਾ ਹੈ, ਪਰ ਉਹ ਮਹਿੰਗਾਈ ਦੇ ਵਿੱਚ ਮੰਦੀ ਨੂੰ ਲੰਮੇ ਸਮੇਂ ਤੱਕ ਬਰਕਰਾਰ ਰੱਖਣਾ ਚਾਹੁੰਦਾ ਹੈ। ਸਤਕਾਰ ਕਮੇਟੀ ਐਬਸਫੋਰਡ ਦੇ ਬੁਲਾਰਿਆਂ ਦੇ ਵੱਲੋਂ ਚੈਨਲ ਪੰਜਾਬੀ ਦੇ ਨਾਲ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਲੋਕ ਸਭਾ ਚੋਣਾਂ ਮੌਕੇ ਪੰਥਕ ਸੋਚ ਦੇ ਧਾਰਨੀ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਤਮਾਮ ਪੰਜਾਬੀਆਂ ਨੂੰ ਅਪੀਲ ਕੀਤੀ, ਜਿਨ੍ਹਾਂ ਤਮਾਮ ਸੰਗਤਾਂ ਨੂੰ ਬੇਨਤੀ ਕੀਤੀ ਕਿ ਪੰਜਾਬ ਵਿੱਚ ਰਹਿੰਦੇ ਆਪਣੇ ਜਾਣਕਾਰਾਂ ਤੱਕ ਇਹ ਮੈਸੇਜ ਜ਼ਰੂਰ ਪਹੁੰਚਦਾ ਕਰਨ ਕਿ ਸਿੱਖਾਂ ਦੇ ਮਾਮਲਿਆਂ ਸੰਬੰਧੀ ਆਵਾਜ਼ ਸੰਸਦ ਵਿੱਚ ਬੁਲੰਦ ਹੋਵੇ। ਇਸ ਲਈ ਪੰਥਕ ਸੋਚ ਦੇ ਧਾਰਨੀ ਉਮੀਦਵਾਰਾਂ ਦਾ ਜਿੱਤਣਾ ਜ਼ਰੂਰੀ ਹੈ, ਤਾਂ ਜੋ ਬੰਦੀ ਸਿੰਘਾਂ ਦੀ ਰਿਹਾਈ ਲਈ ਆਵਾਜ਼ ਜ਼ੋਰ-ਸ਼ੋਰ ਦੇ ਨਾਲ ਚੁੱਕ ਕੇ ਉਹਨਾਂ ਦੀ ਰਿਹਾਈ ਕਰਵਾਈ ਜਾ ਸਕੇ।
ਸਭ ਸਰੋਤਿਆਂ ਨੂੰ ਤੇ ਚੈਨਲ ਦੇ ਸਾਰੇ ਸਟਾਫ ਨੂੰ ਫੇਰ ਦੁਬਾਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਦੀਪ ਸਿੰਘ, ਮੁੱਖ ਬੁਲਾਰਾ, ਸਤਿਕਾਰ ਕਮੇਟੀ ਐਬਸਫੋਰਡ ਕੈਨੇਡਾ, ਆਪ ਅੱਗੇ ਬੇਨਤੀ ਕਰਨ ਆਏ ਹਾਂ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ, ਜੋ ਕਿ ਖਡੂਰ ਇਲਾਕੇ ਚੋਂ ਚੋਣ ਲੜ ਰਹੇ ਹਨ, ਜਿਨ੍ਹਾਂ ਦਾ ਚੋਣ ਨਿਸ਼ਾਨ ਮੈਕ ਹੈ, ਅਤੇ ਉਹਨਾਂ ਦੇ ਨਾਲ ਦੇ ਸਾਥੀ ਭਾਈ ਸਾਹਿਬ ਭਾਈ ਸਿਮਰਨਜੀਤ ਸਿੰਘ ਜੀ ਮਾਨ, ਲੱਖਾ ਸਿਧਾਣਾ ਅਤੇ ਹੋਰ ਆਪਣੇ ਭਾਈ ਬੇਅੰਤ ਸਿੰਘ ਜੀ ਸ਼ਹੀਦ ਦੇ ਸੁਪੁੱਤਰ ਅਤੇ ਹੋਰ ਸਾਰੇ ਅਨੇਕਾਂ ਜਿਹੜੇ ਸਿੰਘ ਹੈ ਕੁਰਬਾਨੀ ਵਾਲੇ, ਉਹ ਚੋਣਾਂ ਲੜ ਰਹੇ ਹਨ। ਅਸੀਂ ਬੇਨਤੀ ਕਰਦੇ ਹਾਂ ਕਿ ਕੁਰਬਾਨੀ ਵਾਲੇ ਸਿੰਘਾਂ ਨੂੰ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ ਤਨ ਮਨ ਧਨ ਨਾਲ। ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਕਹਿੰਦੇ ਹੁੰਦੇ ਸਨ ਕਿ ਜਿਹੜਾ ਸਿਆਸੀ ਤੋਂ ਉੱਤੇ ਜਿਹੜਾ ਧਰਮ ਉੱਤੇ ਹੈ, ਉੱਤੇ ਰੱਖਣਾ ਚਾਹੀਦਾ ਹੈ। ਗੁਰੂਆਂ ਦਾ ਵੀ ਸਿਧਾਂਤ ਇਹ ਸੀ ਅਤੇ ਇਸ ਕਰਕੇ ਸਾਨੂੰ ਧਰਮੀ ਬੰਦੇ ਸਿਆਸਤ ਵਿੱਚ ਵੀ ਭੇਜਣੇ ਚਾਹੀਦੇ ਹਨ। ਇਹ ਜਿਹੜਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ, ਇਹਨੇ ਸਾਲ ਡੇਢ ਸਾਲ ਸਾਨੂੰ ਧਰਮ ਦੀਆਂ ਗੱਲਾਂ ਦੱਸ ਕੇ ਨਸ਼ੇ ਛੁਡਾਉਣ ਵਾਸਤੇ, ਹੋਰ ਮਤਲਬ ਅਨੇਕਾਂ ਹੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਥਾਂ ਥਾਂ ਜਾ ਕੇ ਪ੍ਰਚਾਰ ਕੀਤਾ ਅਤੇ ਇਸ ਦੇ ਨਾਲ ਦੇ ਸਾਥੀਆਂ ਨੂੰ ਸਾਰਿਆਂ ਨੂੰ ਵੋਟਾਂ ਪਾ ਕੇ ਜਿਤਾਉਣਾ ਚਾਹੀਦਾ ਹੈ। ਦੂਸਰੀ ਬੇਨਤੀ, ਜਿਹੜੇ ਬੰਦੀ ਸਿੰਘ ਆ ਜੋ ਕਿ 30-30 ਸਾਲ, 35-35 ਸਾਲ ਤੋਂ ਜੇਲ੍ਹਾਂ ਵਿੱਚ ਨਜਾਇਜ਼ ਬੰਦ ਹਨ, ਉਹਨਾਂ ਦੀਆਂ ਕੈਦਾਂ, ਉਹਨਾਂ ਦੀਆਂ ਜਿਹੜੀਆਂ ਸਜ਼ਾਵਾਂ ਸੀ ਉਹ ਪੂਰੀਆਂ ਹੋ ਚੁੱਕੀਆਂ ਹਨ। ਉਸ ਦੇ ਬਰਾਬਰ ਜਿਹੜੇ ਬਲਾਤਕਾਰੀ ਹੈ, ਜਿਹੜੇ ਕਾਤਲੀ ਹੈ, ਉਹਨਾਂ ਨੂੰ ਛੁੱਟੀਆਂ ਪਰੋਲਾਂ ਮਿਲ ਰਹੀਆਂ ਸਾਲ 'ਚ 5-5, 9-9, ਅਤੇ ਇਹਨਾਂ ਨੂੰ ਕੋਈ ਵੀ ਪਰੋਲ ਨਹੀਂ, ਨਾ ਕੋਈ ਇਹਨਾਂ ਦੀ ਬਦਲੀ ਹੈ, ਪੰਜਾਬ 'ਚੋਂ ਬਾਹਰ ਬੈਠੇ ਆ। ਸਾਨੂੰ ਸਾਰਿਆਂ ਨੂੰ ਇਹਨਾਂ ਦੀ ਪ੍ਰਥਾਏ ਤਨ ਮਨ ਧਨ ਨਾਲ ਪਾਠ ਕਰਨੇ ਚਾਹੀਦੇ ਹਨ, ਅਰਦਾਸਾਂ ਕਰਨੀਆਂ ਚਾਹੀਦੀਆਂ ਹਨ। ਸਤਿਕਾਰ ਕਮੇਟੀ ਵੱਲੋਂ, ਕੈਨੇਡਾ ਵੱਲੋਂ ਸ੍ਰੀ ਸਹਿਜ ਪਾਠ ਦਾ ਭੋਗ ਪਾਏ ਜਾਂਦੇ ਹਨ। ਹੁਣ 68ਵਾਂ ਪਾਠ 14 ਤੋਂ ਸ਼ੁਰੂ ਹੋ ਕੇ ਅੱਜ ਤੱਕ 68ਵਾਂ ਸਹਿਜ ਪਾਠ ਇਹਨਾਂ ਦੀ ਪ੍ਰਥਾ ਏ। ਇਹਨਾਂ ਨੂੰ ਰਿਹਾਅ ਕਰਾਉਣ ਵਾਸਤੇ ਅਰਦਾਸਾਂ 'ਤੇ ਹੋ ਰਹੇ ਹਨ।
ਦਾਸ ਸਰੂਪ ਸਿੰਘ, ਪਿੰਡ ਤੁੜ, ਜਥੇਦਾਰ ਮੋਹਨ ਸਿੰਘ ਜੀ ਸਤਿਕਾਰਯੋਗ ਬੜੇ ਸਾਡੇ ਉਸ ਵੇਲੇ ਦੇ ਉੱਘੇ ਆਗੂ ਸੀ ਤੇ ਅਸੀਂ ਵੀ ਉਹਨਾਂ ਦੇ ਬੋਲਾਂ ਦੇ ਉੱਤੇ, ਉਹਨਾਂ ਦੀਆਂ ਰਚੀਆਂ ਹੋਈਆਂ ਇਤਿਹਾਸਕ ਵਿਚਾਰਾਂ ਦੇ ਉੱਤੇ ਪਹਿਰਾ ਦਿੰਦੇ ਹੋਏ, ਜਿਸ ਤਰ੍ਹਾਂ ਨਗਰ ਤੁੜ ਤੋਂ ਜਥੇਦਾਰ ਮੋਹਨ ਸਿੰਘ ਦੇ ਪਰਿਵਾਰ ਨੇ ਇਹ ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ ਅੱਡਾ ਹਾ ਦਾ ਨਾਅਰਾ ਮਾਰਿਆ ਤੇ ਨਾਲ ਪ੍ਰਚਾਰ ਕਰਨ ਵਾਸਤੇ ਅੱਗੇ ਆਏ ਨੇ, ਤੇ ਮੈਂ ਦੇਸਾਂ ਵਿਦੇਸਾਂ ਦੀਆਂ ਸਾਰੀਆਂ ਹੀ ਸਤਿਕਾਰਯੋਗ ਸੰਗਤਾਂ ਅੱਗੇ, ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਆਪ ਸਮੇਂ ਦੀ ਆਵਾਜ਼ ਬਣੋ। ਆਪਣੇ ਜਿੰਨੇ ਵੀ ਪੰਥਕ ਭਾਈ ਅੰਮ੍ਰਿਤਪਾਲ ਹਲਕਾ ਖਡੂਰ ਸਾਹਿਬ ਤੋਂ, ਭਾਈ ਸਰਬਜੀਤ ਸਿੰਘ ਜੀ ਫਰੀਦਕੋਟ ਤੋਂ, ਭਾਈ ਅੰਮ੍ਰਿਤਪਾਲ ਸਿੰਘ ਜੀ ਸੰਧੜਾ ਲੁਧਿਆਣੇ ਤੋਂ, ਜਿੰਨੇ ਵੀ ਸਾਡੇ ਪੰਥਕ ਲੀਡਰ ਆ, ਭਾਈ ਸਿਮਰਨਜੀਤ ਸਿੰਘ ਜੀ ਮਾਨ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ ਕੇ ਆਪਣੇ ਹੱਕਾਂ ਵਾਸਤੇ ਜੋ ਸਾਡੇ ਇਹ ਸੂਰਬੀਰ ਯੋਧੇ ਜਾ ਕੇ ਟੇਬਲ ਦੇ ਉੱਤੇ ਬੈਠ ਕੇ ਆਪਣੇ ਹੱਕਾਂ ਦੀ ਰਾਖੀ ਕਰ ਸਕਣ। ਤੇ ਸਾਡੇ ਚਿਰਾਂ ਤੋਂ ਬੰਦੀ ਸਿੰਘ ਜੋ ਆਪਣੀਆਂ ਜਵਾਨੀਆਂ ਸਾਡੇ ਤੋਂ ਕੁਰਬਾਨ ਕੀਤੀਆਂ, ਡਿਗਰੀਆਂ ਕੁਰਬਾਨ ਕੀਤੀਆਂ, ਮਾਂ ਬਾਪ ਦੀ ਚਿੱਟੀ ਚੁੰਨੀ ਤੇ ਪੱਗ ਥਾਣਿਆਂ ਕਚਹਿਰੀਆਂ ਵਿੱਚ ਰੁਲੀ ਦੇਖੀ, ਘਰਾਂ ਦੀਆਂ ਕੁਰਕੀਆਂ ਹੋ ਗਈਆਂ। ਸਾਡਾ ਵੀ ਸਿੱਖ ਕੌਮ ਦਾ ਫਰਜ਼ ਬਣਦਾ ਕਿ ਅੱਜ ਉਹਨਾਂ ਦੇ ਲਈ ਹਾ ਦਾ ਨਾਅਰਾ ਮਾਰੀਏ।
BC wildfire service ਦਾ ਕਹਿਣਾ ਹੈ ਕਿ ਠੰਡੇ ਤੇ ਗਿੱਲੇ ਹਾਲਾਤ ਅਮਲੇ ਨੂੰ ਸੂਬੇ ਦੇ ਉੱਤਰ ਪੂਰਬ ਵਿੱਚ ਆਪਣੀ ਫਾਇਰ ਫਾਈਟ ਵਿੱਚ ਤਰੱਕੀ ਕਰਨ ਦੀ ਇਜਾਜ਼ਤ ਦੇ ਰਹੇ ਨੇ, ਜਿੱਥੇ ਹਜ਼ਾਰਾਂ ਲੋਕ ਦੂਜੇ ਹਫ਼ਤੇ ਲਈ ਆਪਣੇ ਘਰਾਂ ਤੋਂ ਬਾਹਰ ਰਹਿੰਦੇ ਨੇ। ਸਰਵਿਸ ਮੰਗਲਵਾਰ ਨੇ ਅਪਡੇਟ ਮੁਤਾਬਕ ਸੀਜ਼ਨੇਬਲ ਮੌਸਮ ਨੇ ਅੱਗ ਦੀ ਗਤੀਵਿਧੀ ਨੂੰ ਘਟਾ ਦਿੱਤਾ ਹੈ। ਪੂਰੇ ਹਫ਼ਤੇ ਤੱਕ ਇਹ ਜਾਰੀ ਰਹਿਣ ਦੀ ਉਮੀਦ ਹੈ, ਪਰ ਇਹ ਚੇਤਾਵਨੀ ਹੈ ਕਿ ਅਨੁਕੂਲ ਹਾਲਾਤਾਂ ਦੇ ਬਾਵਜੂਦ ਸੂਬੇ ਦਾ ਬਹੁਤ ਸਾਰਾ ਹਿੱਸਾ ਚੱਲ ਰਹੇ ਸੋਕੇ ਕਾਰਨ ਬੇਮੌਸਮੀ ਤੌਰ ਤੇ ਖੁਸ਼ਕ ਰਹਿੰਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅੱਗ ਦੇ ਬਾਲਣ ਇਗਨੀਸ਼ਨ ਦੇ ਲਈ ਬਹੁਤ ਸੰਵੇਦਨਸ਼ੀਲ ਹੁੰਦੇ ਨੇ ਤੇ ਜੰਗਲੀ ਅੱਗ ਤੇਜ਼ੀ ਨਾਲ ਫੈਲ ਸਕਦੀ ਹੈ। ਸਰਵਿਸ ਦਾ ਕਹਿਣਾ ਹੈ ਕਿ ਜ਼ਿਆਦਾਤਰ ਬਸੰਤ ਦੀਆਂ ਅੱਗਾਂ ਆਮ ਤੌਰ ਤੇ ਮੁੱਖ ਗਤੀਵਿਧੀ ਕਾਰਨ ਹੁੰਦੀਆਂ ਨੇ ਤੇ ਲੋਕਾਂ ਨੂੰ ਇਸ ਨੂੰ ਘੱਟ ਕਰਨ ਲਈ ਆਪਣੀ ਪੂਰੀ ਕੋਸ਼ਿਸ਼ ਕਰਨ ਲਈ ਵੀ ਕਹਿ ਰਹੇ ਨੇ। BC wildfire service dashboard ਮੁਤਾਬਕ ਸੂਬੇ ਭਰ ਦੇ ਵਿੱਚ 119 ਸਰਗਰਮ ਜੰਗਲੀ ਅੱਗਾਂ ਹਨ, ਜਿਨ੍ਹਾਂ ਵਿੱਚ 23 ਜਾਣੀਆਂ ਜਾਂਦੀਆਂ ਨੇ ਜਾਂ ਮਨੁੱਖੀ ਕਾਰਨ ਹੋਣ ਦਾ ਸ਼ੱਕ ਹੈ। 11 ਬਿਜਲੀ ਨਾਲ ਹੋਣ ਵਾਲੀਆਂ ਨੇ। ਆਨਲਾਈਨ ਡੇਟਾ ਦਿਖਾਉਂਦਾ ਹੈ ਕਿ 10 ਅੱਗਾਂ ਨੂੰ ਕੰਟਰੋਲ ਤੋਂ ਬਾਹਰ ਵਜੋਂ ਸ਼੍ਰੇਣੀਬੱਧ ਕੀਤਾ ਗਿਆ ਹੈ, ਜਿਸ ਦੇ ਵਿੱਚ ਪਾਰਕਰ ਝੀਲ ਤੇ ਪੈਟਰੀ ਕ੍ਰੀਕ ਅੱਗ ਸ਼ਾਮਿਲ ਹੈ, ਜੋ ਕਿ ਫੋਰਟ ਨੈਲਸਨ ਦੇ ਖਾਲੀ ਕੀਤੇ ਗਏ ਭਾਈਚਾਰੇ ਨੂੰ ਧਮਕੀ ਦੇ ਰਹੀਆਂ ਨੇ।
BC ਦੇ ਦੂਰ ਉੱਤਰ ਪੂਰਬੀ ਕੋਨੇ ਵਿੱਚ ਸਥਿਤ ਕਸਬੇ ਤੇ ਨੇੜਲੇ ਫੋਰਟ ਨੈਲਸਨ ਫਸਟ ਨੇਸ਼ਨ ਨੂੰ 10 ਮਈ ਨੂੰ ਲਗਭਗ 4700 ਲੋਕਾਂ ਨੂੰ ਬਾਹਰ ਕੱਢਿਆ ਗਿਆ ਸੀ। ਜ਼ਿਆਦਾਤਰ ਹੁਣ ਦੱਖਣ ਵੱਲ 380 ਕਿਲੋਮੀਟਰ ਦੂਰ ਫੋਰਟ ਸੈਂਟ ਜੌਨ ਦੇ ਵਿੱਚ ਅੱਗ ਦੀ ਉਡੀਕ ਕਰ ਰਹੇ ਨੇ। ਉੱਤਰੀ ਰੌਕੀਜ਼ ਖੇਤਰੀ ਨਗਰਪਾਲਿਕਾ, ਜਿਸ ਦੇ ਵਿੱਚ ਫੋਰਟ ਨੈਲਸਨ ਸ਼ਾਮਿਲ ਹੈ, ਨੇ ਮੰਗਲਵਾਰ ਨੂੰ ਕਿਹਾ ਹੈ ਕਿ ਉਹ ਜ਼ਰੂਰੀ ਸੇਵਾਵਾਂ ਲਈ ਐਕਸੈਸ ਪਰਮਿਟਾਂ ਦੀ ਪ੍ਰਕਿਰਿਆ ਕਰ ਰਹੇ ਨੇ। ਮੇਅਰ ਰੌਬ ਫਰੇਜ਼ਰ ਨੇ ਕਿਹਾ ਹੈ ਕਿ ਅੱਗ ਨਾਲ 4 ਘਰ ਤਬਾਹ ਹੋ ਗਏ ਨੇ ਤੇ 6 ਹੋਰ ਸੰਪਤੀਆਂ ਨੂੰ ਨੁਕਸਾਨ ਪਹੁੰਚਿਆ ਹੈ ਤੇ ਇਸ ਬਾਰੇ ਕੋਈ ਅਧਿਕਾਰਤ ਪੁਸ਼ਟੀ ਨਹੀਂ ਹੈ ਕਿ ਛੱਡ ਕੇ ਗਏ ਲੋਕ ਕਦੋਂ ਵਾਪਸ ਆ ਸਕਦੇ ਨੇ। ਇਸ ਹਫਤੇ ਕੁਝ ਵੀ ਸੰਭਵ ਹੈ। ਕੈਨੇਡਾ ਦੇ ਮੌਸਮ ਦੇ ਵਿੱਚ ਖਾਸ ਕਰਕੇ ਕੁਝ ਵੀ ਬਦਲਾਅ ਆ ਸਕਦੇ ਨੇ। ਤੇਜ਼ ਗਰਮੀ ਕਿਤੇ ਪੈ ਰਹੀ ਹੈ, ਕਿਤੇ ਮੀਂਹ ਤੇ ਕਿਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਮੌਕੇ ਜਿਹੜੀ ਗ੍ਰੇਟ ਲੇਕਸ ਖੇਤਰ ਦੇ ਵਿੱਚ ਨਮੀ ਤੇ ਉੱਚ ਤਾਪਮਾਨ ਦੀ ਸੰਭਾਵਨਾ ਹੈ। ਦੱਖਣ ਪੱਛਮੀ ਓਨਟਾਰੀਓ ਦੇ ਕੁਝ ਹਿੱਸਿਆਂ ਦੇ ਵਿੱਚ 31 ਡਿਗਰੀ ਸੈਲਸੀਅਸ ਦੇ ਨੇੜੇ ਦਿਨ ਦੇ ਉੱਚ ਪੱਧਰ ਤੱਕ ਪਹੁੰਚਣ ਦੀ ਉਮੀਦ ਹੈ। ਸੂਬੇ ਦੇ ਉਹਨਾਂ ਹਿੱਸਿਆਂ ਵਿੱਚ ਰਾਤੋਂ ਰਾਤ ਹੇਠਲਾ ਤਾਪਮਾਨ ਸਿਰਫ 21 ਤੱਕ ਡਿੱਗਣ ਦੀ ਉਮੀਦ ਹੈ। ਤਾਪਮਾਨ ਥੋੜਾ ਠੰਡਾ ਵੀ ਰਹੇਗਾ। ਐਨਵਾਇਰਮੈਂਟ ਕੈਨੇਡਾ ਮੁਤਾਬਕ ਦਿਨ ਭਰ ਮੀਂਹ ਤੇ ਤੂਫਾਨ ਦੀ ਸੰਭਾਵਨਾ ਹੈ। ਉੱਤਰੀ ਓਨਟਾਰੀਓ ਤੇ BC ਇਸ ਹਫਤੇ ਦੇ ਅੰਤ ਵਿੱਚ ਬਰਫ਼ ਪੈਣ ਦੀ ਸੰਭਾਵਨਾ ਲਈ ਸਲਾਹਾਂ ਅਧੀਨ ਹੈ। ਉੱਤਰੀ ਓਨਟਾਰੀਓ ਦੇ ਕੁਝ ਹਿੱਸੇ ਪਹਿਲਾਂ 30 ਤੋਂ 60 ਕਿਲੋਮੀਟਰ ਤੱਕ ਮੀਂਹ ਦੀ ਉਮੀਦ ਕਰ ਸਕਦੇ ਨੇ। BC ਦੇ ਪਹਾੜੀ ਲਾਂਘਿਆਂ ਦੇ ਵਿੱਚ ਵੀ ਬਰਫ਼ਬਾਰੀ ਦੀ ਸੰਭਾਵਨਾ ਹੈ। Punjabi Press Club of BC ਵੱਲੋਂ ਬੱਬਰ ਅਕਾਲੀ ਅਖਬਾਰ ਕੱਢਣ ਵਾਲੇ ਸ਼ਹੀਦ ਭਾਈ ਕਰਮ ਸਿੰਘ ਬੱਬਰ ਅਕਾਲੀ ਦੌਲਤਪੁਰ ਦੀ ਸ਼ਹਾਦਤ ਦੀ 100ਵੀਂ ਵਰ੍ਹੇਗੰਢ ਤੇ ਇੱਕ ਸ਼ਤਾਬਦੀ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿੱਥੇ ਇਸ਼ਤਿਹਾਰਕਾਰਾਂ ਵੱਲੋਂ ਪਰਚਾ ਪੜ੍ਹਦੇ ਹੋਏ ਸ਼ਹੀਦ ਭਾਈ ਕਰਮ ਸਿੰਘ ਬੱਬਰ ਦੌਲਤਪੁਰ ਦੇ ਜੀਵਨ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਤੇ ਉਹਨਾਂ ਦੇ ਜੀਵਨ ਸੰਬੰਧੀ ਪੈਦਾ ਹੋਏ ਕਈ ਸ਼ੰਕਿਆਂ ਨੂੰ ਦੂਰ ਕਰਨ ਲਈ ਕਈ ਹਿਸਟੋਰੀਅਨਸ ਦੀਆਂ ਲਿਖਤਾਂ ਦਾ ਹਵਾਲਾ ਦਿੱਤਾ ਗਿਆ ਅਤੇ ਇਸ ਮੌਕੇ ਅਪੀਲ ਵੀ ਕੀਤੀ ਗਈ ਕਿ ਲਾਹੌਰ ਵਿੱਚ ਇਹਨਾਂ ਸੰਬੰਧੀ ਜੋ ਸਰਕਾਰੀ ਰਿਕਾਰਡ ਹੈ ਉਹ ਵੀ ਲਿਆਂਦਾ ਜਾਵੇ ਤੇ ਕੁਝ ਨੇ ਸੁਝਾਅ ਦਿੱਤਾ ਹੈ ਕਿ ਭਾਈ ਕਰਮ ਸਿੰਘ ਦੌਲਤਪੁਰ ਦਾ ਇੱਕ ਬੁੱਤ ਵੀ ਯਾਦਗਾਰ ਦੇ ਤੌਰ ਤੇ ਸਥਾਪਿਤ ਕਰਨਾ ਚਾਹੀਦਾ ਹੈ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਮਹਾਨ ਸੂਰਬੀਰ ਦੇ ਜੀਵਨ ਬਾਰੇ ਪੜ੍ਹਨ ਦੀ ਇੱਛਾ ਜਾਗੇ ਅਤੇ ਉਹ ਵੀ ਆਪਣੇ ਮਾਣ ਮੱਤੇ ਇਤਿਹਾਸ ਦੇ ਮਾਣ ਕਰਕੇ ਸਿੱਖੀ ਦੇ ਨਾਲ ਜੁੜ ਸਕਣ।
ਹੁਣ ਪਹਿਲੀ ਗੱਲ ਤਾਂ ਇੱਥੇ ਹੀ ਆਉਂਦੀ ਹੈ ਕਿ ਉਹਨਾਂ ਦੇ ਜੀਵਨ ਬਾਰੇ ਅਰਸ਼ਪ੍ਰੀਤ ਦੀ ਕਿਤਾਬ ਉਹਨੇ ਲਿਖੀ ਹੈ ਹੁਣੇ ਐਮਫਿਲ ਦੀ, ਤੇ ਉਹ ਲਿਖਣ ਤੋਂ ਪਹਿਲਾਂ ਵੀ ਵਾਰ-ਵਾਰ ਗੱਲਬਾਤ ਇੱਥੇ ਹੁੰਦੀ ਰਹੀ ਮੇਰੇ ਨਾਲ ਵੀ, ਕੁਝ ਹੋਰ ਸ਼ਖਸੀਅਤਾਂ ਨਾਲ ਵੀ। ਉਹਦੇ ਵਿੱਚ ਵੀ ਉਹਨਾਂ ਉਵੇਂ ਲਿਖਿਆ ਕਿ 10ਵੀਂ ਪਾਸ ਵਗੈਰਾ ਜੋ ਵੀ ਹੈ, ਜਿਸ ਤਰ੍ਹਾਂ ਸਿਲਸਿਲਾ ਚੱਲਦਾ ਹੈ। ਕਰਮ ਸਿੰਘ ਹੋਤੀ ਮਰਦਾਨ, ਉਹਨਾਂ ਦਾ ਪ੍ਰਭਾਵ ਜਿਹੜਾ ਕੋਈ ਸ਼ੱਕ ਨਹੀਂ ਕਿ ਧਾਰਮਿਕ ਸ਼ਖਸੀਅਤ ਸਨ, ਤੇ ਇਹ ਵੀ ਸੱਚ ਹੈ ਕਿ ਹਰੀ ਸਿੰਘ ਥਾਂਦੀ ਜਾਂ ਨਰੈਣ ਸਿੰਘ ਥਾਂਦੀ ਜਿਹੜੇ ਆ, ਉਹ ਉਹਨਾਂ ਦੇ ਵਿੱਚੋਂ ਕਰਮ ਸਿੰਘ ਜੀ, ਨਰੈਣ ਸਿੰਘ ਜੀ ਉਹਨਾਂ ਦੇ ਪ੍ਰਭਾਵ ਥੱਲੇ ਸਨ। ਪਰ ਅੰਮ੍ਰਿਤ ਛਕਣ ਵਾਲੀ ਗੱਲ ਜਿਹੜੀ ਤੁਸੀਂ ਹਵਾਲਾ ਦਿੱਤਾ ਹੈ, ਉਹ ਤਕਰੀਬਨ ਇਹੀ ਮਿਲਦੀ ਹੈ ਕਿ ਨਨਕਾਣਾ ਸਾਹਿਬ ਜਾ ਕੇ, ਨਨਕਾਣਾ ਸਾਹਿਬ 1921 ਨੂੰ ਉਹਨਾਂ ਨੇ ਤੇ ਆਸਾ ਸਿੰਘ ਹੋਰਾਂ ਨੇ ਅੰਮ੍ਰਿਤ ਛਕਿਆ ਤੇ ਉਹ ਬਣ ਗਏ ਕਰਮ ਸਿੰਘ। ਤੇ ਸਵਾਲ ਇਹ ਉੱਠਿਆ ਕਿ ਉਹ ਪਹਿਲਾਂ ਹੀ ਕਰਮ ਸਿੰਘ ਸੀ, ਨਾ ਕਿ ਉਹ ਬਾਅਦ ਦੇ ਵਿੱਚ ਬਣੇ।
ਜਿੱਥੋਂ ਤੱਕ ਇਹਦੇ ਬਾਰੇ ਕੈਨੇਡੀਅਨ ਸੋਰਸਸ ਆ, ਉਹਨਾਂ ਦੇ ਮੁਤਾਬਕ ਇਹ ਠੀਕ ਨਹੀਂ ਹੈ। ਉਹਦਾ ਸਭ ਤੋਂ ਵੱਡਾ ਹਵਾਲਾ ਮੈਂ ਇਸ ਕਿਤਾਬ ਚੋਂ ਦਿੰਦਾ। ਇਹ ਗਿਆਨੀ ਕੇਸਰ ਸਿੰਘ ਹੋਰਾਂ ਨੇ ਕਾਫੀ ਮਿਹਨਤ ਨਾਲ ਲਿਖੀ ਹੈ। ਉਹਨਾਂ ਦਾ ਆਪਣਾ ਲਿਖਣ ਦੇ ਵਿੱਚ ਕੋਈ ਬਾਇਸਡ ਓਪੀਨੀਅਨ ਵੀ ਹੋ ਸਕਦਾ, ਅਸੀਂ ਸਾਰੇ ਇਹਦੇ ਵਿੱਚ ਪ੍ਰਭਾਵ ਥੱਲੇ ਆ ਜਾਂਦੇ ਹਾਂ, ਪਰ ਜਿਹੜੀ ਗੱਲ ਮੈਂ ਫੈਕਟਸ ਪੇਸ਼ ਕਰ ਰਿਹਾ, ਤੱਥ ਇਹ ਆ, ਆਹ ਉਹ ਲਿਸਟ ਹੈ ਜੀ ਜਿਹੜੀ ਪ੍ਰੋਫੈਸਰ ਤੇਜਾ ਸਿੰਘ ਹੋਰਾਂ ਦੀ ਜਿਹੜੀ ਮਾਈਨਿੰਗ ਕੰਪਨੀ ਦੀ ਹੈ। ਇਹ ਲਿਸਟ 1910, 11, 12 ਉਸ ਸਮੇਂ ਦੀ ਹੈ, ਜਿਹੜੇ ਜਿਹੜੇ ਗੁਰੂ ਨਾਨਕ ਮਾਈਨਿੰਗ ਕੰਪਨੀ ਦੇ ਮੈਂਬਰ ਸਨ, ਇਹ ਉਹਨਾਂ ਦੀ ਲਿਸਟ ਹੈ ਜਿਨ੍ਹਾਂ ਨੇ ਸਹਿਯੋਗ ਪਾਇਆ। ਇੱਕ ਬੜਾ ਇੰਟਰਸਟਿੰਗ ਪੱਖ ਹੈ ਕਿ ਐਬਸਫੋਰਡ ਤੇ ਵੈਨਕੂਵਰ ਕਿਵੇਂ ਸੰਪਰਕ ਸੀ। ਐਬਸਫੋਰਡ ਤਾਂ ਇਹੋ ਜਿਹਾ ਕੇਂਦਰ ਸੀ ਕਿ ਸੁਮਸ ਤੋਂ ਪਰਲੇ ਪਾਸੇ ਵੀ ਸਿੱਧਾ ਸੰਪਰਕ ਸੀ ਕਿ ਨਿਸ਼ਾਨ ਸਾਹਿਬ ਉੱਚਾ ਲਾ ਕੇ ਲਾਈਟ ਲੱਗੀ ਹੁੰਦੀ ਸੀ, ਜਦੋਂ ਉਹ ਜਗਦਾ ਸੀ ਤਾਂ ਨਿਸ਼ਾਨਾ ਸਿੱਧਾ ਇਹ ਹੁੰਦਾ ਸੀ ਕਿ ਭਾਈ ਆ ਜਾਓ, ਹੁਣ ਰਾਹ ਖੁੱਲ੍ਹਾ। ਤੇ ਉੱਥੋਂ ਦੇਖ ਕੇ ਹੀ ਜਿਹੜੇ ਆ ਜਾਂਦੇ ਸੀ ਬਹੁਤੇ ਗਦਰੀ ਇੱਧਰ ਉੱਧਰ ਕਿਵੇਂ ਆਉਂਦੇ, ਕੋਈ ਹੈਰਾਨੀ ਵਾਲੀ ਗੱਲ ਨਹੀਂ। ਜਿੰਨੇ ਵੀ ਚੋਟੀ ਦੇ ਗਦਰੀ ਯੋਧੇ ਸਨ ਉਹਨਾਂ ਦਾ ਇੱਥੇ ਆਉਣਾ ਜਾਣਾ ਸੀ। ਤੇ ਵੈਨਕੂਵਰ ਵਾਲੇ ਭਾਗ ਸਿੰਘ ਜੀ, ਬਦਨ ਸਿੰਘ ਹੁਰੀ, ਮਿੱਤ ਸਿੰਘ ਪੰਡੋਰੀ ਹੁਰੀ ਜਾਂ ਬਲਵੰਤ ਸਿੰਘ ਜੀ, ਮੇਵਾ ਸਿੰਘ, ਇਹ ਤਾਂ ਖੈਰ ਇਹਨਾਂ ਦਾ ਤਾਂ ਕੋਈ ਬਹੁਤੀ ਦੂਰੀ ਨਹੀਂ ਸੀ। ਇਹ ਸੂਚੀ ਦੇ ਵਿੱਚ ਸਾਰਿਆਂ ਦੇ ਨਾਮ ਨੇ। ਸੂਚੀ ਦਾ ਪੰਨਾ ਨੰਬਰ 1 2 3 4 5 6 7 8 ਇੰਗਲਿਸ਼ ਦੇ ਵਿੱਚ ਲਿਖਿਆ। ਆਹ ਪੇਜ ਹੈ ਜੀ 8ਵਾਂ ਪੇਜ, ਆ ਅੰਡਰਲਾਈਨ ਮੈਂ ਕੀਤਾ, ਇਹ ਨਾਮ ਨਰੈਣ ਸਿੰਘ ਦੌਲਤਪੁਰ ਐਬਸਫੋਰਡ, ਨਰੈਣ ਸਿੰਘ ਦੌਲਤਪੁਰ ਐਬਸਫੋਰਡ, ਜਿਨ੍ਹਾਂ ਨੇ ਗੁਰੂ ਨਾਨਕ ਮਾਈਨਿੰਗ ਕੰਪਨੀ ਦੇ ਵਿੱਚ ਹਿੱਸਾ ਪਾਇਆ। ਕਿਉਂਕਿ ਪ੍ਰੋਫੈਸਰ ਤੇਜਾ ਸਿੰਘ ਹੋਰਾਂ ਦੇ ਵੀ ਮੈਂ ਵਿਸ਼ੇ ਤੋਂ ਬਾਹਰ ਨਹੀਂ ਜਾਣਾ, ਘੱਟੋ ਘੱਟ ਕੱਲੇ ਕੱਲੇ ਗਦਰੀ ਬਾਬੇ ਤੇ ਜਾਂ ਕੱਲੇ ਕੱਲੇ ਬੱਬਰ ਅਕਾਲੀ ਤੇ ਇੱਕ ਇੱਕ ਲੈਕਚਰ ਕੀਤਾ ਜਾ ਸਕਦਾ, ਪਰ ਮੈਂ ਉਸ ਵਿਸਤਾਰ 'ਤੇ ਨਹੀਂ ਜਾਣਾ। ਬਤੌਰ ਕਰਮ ਸਿੰਘ ਤੇ ਉਹਨਾਂ ਦੇ ਵੀ ਜਿਹੜਾ ਬਤੌਰ ਪੱਤਰਕਾਰ ਦੀ ਸ਼ਖਸੀਅਤ, ਉਹਦੇ ਤੇ ਜ਼ਿਆਦਾ ਫੋਕਸ ਕਰਾਂਗਾ। ਪ੍ਰੋਫੈਸਰ ਤੇਜਾ ਸਿੰਘ ਬਾਰੇ ਇੰਨਾ ਕੁ ਟੂਕ ਮਾਤਰ ਹੈ ਕਿ ਉਹਨਾਂ ਦੀ ਪਰਸਨੈਲਿਟੀ ਨੂੰ ਵੀ ਜਾਣਬੁੱਝ ਕੇ ਜਿਹੜਾ ਹੈ ਕਈ ਵਾਰ ਅੱਖੋਂ ਪਰੋਖੇ ਕੀਤਾ ਗਿਆ, ਜਿਹੜੇ ਕਿ ਅਲੱਗ ਵਿਸ਼ੇ ਦੀ ਵਿਚਾਰ ਮੰਗ ਕਰਦੀ ਹੈ, ਕਿਉਂਕਿ ਉਹਨਾਂ ਦੀ ਬੜੀ ਵੱਡੀ ਦੇਣ ਸੀ, ਬਹੁਤ ਵੱਡੀ। ਜੋ ਹੌਂਡਰਸ ਵਾਲੇ ਲੈਕਚਰ ਆ ਉਹਨਾਂ ਦੀ ਅੱਜ ਵੀ ਮਿਲਦੇ ਆ, ਜਿਹੜੇ ਕਿ ਉਹਨਾਂ ਨੇ ਇੱਥੋਂ ਦਾ ਦਾ ਪ੍ਰੋਵਿੰਸ ਦਾ ਸਨ ਵੱਡਾ ਅਖਬਾਰ ਦਾ ਫਰੰਟ ਪੇਜ ਤੇ ਪ੍ਰੋਫੈਸਰ ਤੇਜਾ ਸਿੰਘ ਹੋਰਾਂ ਦੀ ਫੋਟੋ ਉੱਪਰ ਲੱਗੀ ਹੈ ਇੱਕ ਸੇਂਟ ਦੇ ਤੌਰ ਤੇ, ਸਿੱਖ ਆਗੂ ਦੇ ਤੌਰ ਤੇ, ਤੇ ਪੂਰੇ ਉਹਦੇ ਲੇਖ ਨੇ ਕਿ ਕਿੱਡਾ ਵੱਡਾ ਇੰਟੈਲੈਕਚੁਅਲ ਸੀ, ਕਿਵੇਂ ਉਹਨਾਂ ਨੇ ਲਾਈਫ ਬਦਲੇ, ਕਿਸ ਤਰ੍ਹਾਂ ਤਬਦੀਲ ਕੀਤੀ।
ਮਿਹਰ ਸਿੰਘ ਦੇ ਘਰ ਆ ਕੇ ਜਦੋਂ ਉਹਨੇ ਵੇਖਿਆ ਵੀ ਨਹੀਂ, ਇੱਥੇ ਕੋਈ ਨਹੀਂ ਹੈ, ਤਾਂ ਉਹ ਸ਼ਿਵ ਸਿੰਘ ਦੇ ਘਰੇ ਆ ਗਿਆ। ਇਹ ਸੁੱਤੇ ਪਏ ਸੀ। ਇਹਨਾਂ ਦੇ ਸਾਰੇ ਹਥਿਆਰ ਉਹਨੇ ਖਰਾਬ ਕਰਤੇ, ਰੌਂਦ ਚੱਕ ਲਏ, ਜਿਹਦੀ ਰਫਲ ਸੀਗੀ ਉਹਦੇ ਸਿੰਘ ਦੀ, ਉਹ ਰਫਲ ਗੜਬੜ ਕਰਤੀ ਤੇ ਇਹਨਾਂ ਨੂੰ ਬੇਹਥਿਆਰੇ ਕਰਕੇ ਇੱਕ ਤਰ੍ਹਾਂ ਦੇ ਨਾਲ ਉਹ ਫੇਰ ਵਾਪਸ ਮਿਹਰ ਸਿੰਘ ਦੇ ਘਰ ਚਲਾ ਗਿਆ। ਉਦੋਂ ਤੱਕ ਪੁਲਿਸ ਵੀ ਆ ਗਈ। ਹੌਲੀ ਹੌਲੀ ਦਿਨ ਚੜ੍ਹਿਆ ਤਾਂ ਪਤਾ ਲੱਗ ਗਿਆ ਵੀ ਇਸ ਤਰ੍ਹਾਂ ਪਿੰਡ ਨੂੰ ਘੇਰਾ ਪਿਆ ਹੋਇਆ। ਤਾਂ ਉਹ ਬੱਬਰਾਂ ਨੂੰ ਪਤਾ ਲੱਗ ਗਿਆ। ਉਹਨਾਂ ਨੇ ਸੋਚਿਆ ਵੀ ਜੇ ਪਿੰਡ 'ਚ ਰਹਾਂਗੇ ਤਾਂ ਇੱਥੇ ਜੇ ਗੋਲੀਬਾਰੀ ਵੀ ਹੁੰਦੀ ਹੈ ਤਾਂ ਪਤਾ ਨਹੀਂ ਕਿੰਨੇ ਲੋਕ ਮਾਰੇ ਜਾਣਗੇ ਪਿੰਡ ਵਾਲੇ, ਇਸ ਕਰਕੇ ਆਪਾਂ ਬਾਹਰ ਨਿਕਲ ਚੱਲੀਏ। ਉਹ ਪਿੰਡ ਤੋਂ ਬਾਹਰ ਨਿਕਲ ਗਏ, ਫੌਜ ਪਿੱਛੇ ਲੱਗ ਗਈ। ਨੇੜੇ ਇੱਕ ਚੋਅ ਵਗਦਾ ਸੀ, ਚੋਅ ਦੇ ਵਿੱਚ ਜੋ ਬਾਹਰ ਲੰਘਣ ਲੱਗੇ ਤਾਂ ਗੋਲੀ ਚਲਾਤੀ ਪੁਲਿਸ ਨੇ। ਉੱਥੇ ਚਾਰੇ ਉਹ ਸਿੰਘ ਸ਼ਹੀਦ ਹੋ ਗਏ। ਇਸ ਤਰ੍ਹਾਂ ਇਹਨਾਂ ਦੀ ਸ਼ਹੀਦੀ ਉੱਥੇ ਹੋਈ। ਇਸ ਤਰ੍ਹਾਂ ਦੀਆਂ ਕੁਰਬਾਨੀਆਂ ਸੀ ਜਿਹੜੀਆਂ, ਜਿਨ੍ਹਾਂ ਨੇ ਇੱਕ ਨਵਾਂ ਇਤਿਹਾਸ ਸਿਰਜਿਆ, ਲੋਕਾਂ ਨੂੰ ਪ੍ਰੇਰਨਾ ਦਿੱਤੀ, ਅਗਲੇ ਦੇਸ਼ ਭਗਤਾਂ ਨੂੰ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਕੈਨੇਡਾ ਦੇ ਇੱਕ ਜਿਹੜੀ ਸਰਕਾਰੀ ਏਜੰਸੀ ਆ ਕੈਨੇਡਾ ਪੋਸਟ, ਉਹਦੇ ਬਾਰੇ ਹੈ ਖਬਰ ਹੈਗੀ ਆ। ਇੱਕ ਵਿਅਕਤੀ ਜਿਹੜਾ ਘਰੋਂ ਅਕਸਰ ਕੰਮ ਕਾਰ ਕਰਦਾ, ਤੁਹਾਨੂੰ ਪਤਾ ਜਿਹੜੇ ਜਦੋਂ ਦਾ ਕੋਵਿਡ-19 ਵਾਲੀ ਗੱਲਬਾਤ ਸ਼ੁਰੂ ਹੋਈ ਸੀ, ਬਹੁਤ ਸਾਰੇ ਲੋਕਾਂ ਨੇ ਘਰਾਂ ਤੋਂ ਕੰਮ ਕਾਰ ਕਰਨਾ ਸ਼ੁਰੂ ਕਰ ਦਿੱਤਾ ਸੀ। ਇਸੇ ਤਰ੍ਹਾਂ ਹੀ ਜੋਸ਼ ਕਰਾਲਕਾ ਨਾਂ ਦਾ ਬੰਦਾ, ਉਹ ਆਪਣੇ ਘਰ ਤੋਂ ਹੀ ਕੰਮ ਕਾਰ ਕਰ ਰਿਹਾ ਸੀਗਾ, ਵਰਚੁਅਲ ਮੀਟਿੰਗ ਦੇ ਵਿੱਚ ਸੀਗਾ। ਜਦੋਂ ਉਹਨੇ ਆਪਣੇ ਫੋਨ ਤੇ ਇੱਕ ਨੋਟੀਫਿਕੇਸ਼ਨ ਆਉਂਦੀ ਆ ਕਿ ਬਾਹਰ ਉਹਦੇ ਡੋਰ ਦੇ ਉੱਤੇ ਨਾ ਕੋਈ ਵਿਅਕਤੀ ਆਇਆ, ਤੇ ਜਦੋਂ ਉਹਨੇ ਦੇਖਿਆ ਤੇ ਉਹ ਜਿਹੜਾ ਪੋਸਟਮੈਨ ਸੀਗਾ, ਉਹ ਉਹਦੇ ਮੇਲ ਬਾਕਸ ਦੇ ਵਿੱਚ ਨਾ ਇੱਕ ਸਲਿੱਪ ਡਿਲੀਵਰ ਕਰਕੇ ਤਾਂ ਉੱਥੋਂ ਚਲਾ ਗਿਆ। ਜਦੋਂ ਉਹ ਉੱਥੋਂ ਚਲੇ ਜਾਂਦਾ ਤੇ ਇਹਨੇ ਬਾਅਦ ਦੇ ਵਿੱਚ ਆ ਕੇ ਜਦੋਂ ਦੇਖਿਆ ਤਾਂ ਉਹ ਸਲਿੱਪ ਵੇਖੀ। ਸਲਿੱਪ ਤੇ ਲਿਖਿਆ ਸੀ ਵੀ ਤੇਰਾ ਪਾਰਸਲ ਜਿਹੜਾ ਆ ਉਹ ਮਤਲਬ ਫॉर ਡਿਲੀਵਰੀ ਆ ਆਊਟ, ਤੇ ਤੂੰ ਜਾ ਕੇ ਉਹ ਉੱਥੋਂ ਲੈ ਸਕਦਾ ਆ। ਉਹ ਬੜਾ ਹੈਰਾਨ ਹੋਇਆ। ਉਹਨੇ ਕਿਹਾ ਵੀ ਇਹ ਗੱਲ ਕੀ ਹੋਈ ਵੀ ਬੰਦੇ ਨੇ ਨਾ ਤਾਂ ਘੰਟੀ ਵਜਾਈ ਇਹ ਜਾਣਨ ਲਈ ਵੀ ਘਰ ਕੋਈ ਬੰਦਾ ਹੈਗਾ ਜਾਂ ਨਹੀਂ। ਹਾਲਾਂਕਿ ਉਹਦਾ ਕਹਿਣਾ ਹੈ ਜੋਸ਼ ਕਰਾਲਕਾ ਦਾ ਵੀ ਉਹ ਆਪ ਵੀ ਘਰ ਸੀ ਤੇ ਉਹਦੀ ਵਾਈਫ ਵੀ ਘਰ ਦੇ ਵਿੱਚ ਹੀ ਸੀਗੀ ਉਸ ਵੇਲੇ ਜਦੋਂ ਇਹ ਗੱਲਬਾਤ ਹੋਈ ਆ। ਔਰ ਉਹਨੇ ਕਹਿੰਦਾ ਬੈਲ ਵੀ ਨਹੀਂ ਕੀਤੀ ਬੰਦੇ ਨੇ ਜਿਹੜਾ ਉੱਥੇ ਡਿਲੀਵਰ ਕਰਨ ਆਇਆ ਸੀ। ਹੁਣ ਤੁਹਾਨੂੰ ਪਤਾ ਜਿਹੜਾ ਬੰਦਾ ਕੋਈ ਚੀਜ਼ ਐਕਸਪੈਕਟ ਕਰ ਰਿਹਾ ਵੀ ਉਹਦਾ ਕੋਈ ਪਾਰਸਲ ਆਉਣਾ, ਉਹਨੇ ਇਹਦਾ ਫਿਰ ਸੋਲੂਸ਼ਨ ਲੱਭਿਆ। ਉਹਨੇ ਆਪਣੀ ਗੱਡੀ ਚੱਕੀ ਤੇ ਉਹ ਲੱਭਣ ਲੱਗਾ ਉਸ ਵਿਅਕਤੀ ਨੂੰ ਜਿਹੜਾ ਡਿਲੀਵਰੀ ਕਰ ਰਿਹਾ ਸੀਗਾ ਸਮਾਨ ਦੀ। ਜਦੋਂ ਕੋਈ ਬਾਹਲੀ ਦੂਰ ਨਹੀਂ ਜਾਣਾ ਪਿਆ, ਨੇੜੇ ਹੀ 2-3 ਸਟਰੀਟ ਛੱਡ ਕੇ ਉਹਨੂੰ ਉਹ ਪੋਸਟ ਆਫਿਸ ਵਾਲੀ ਵੈਨ ਜਿਹੜੀ ਖੜ੍ਹੀ ਮਿਲ ਗਈ ਤੇ ਉਹਨੇ ਉਸ ਬੰਦੇ ਨਾਲ ਗੱਲ ਕੀਤੀ ਤੇ ਉਹਨੇ ਮੂੰਹ 'ਚ ਹੀ ਕਿਹਾ ਵੀ ਸੌਰੀ ਆ ਮੈਂ, ਇਹ ਗੱਲ ਹੋਈ ਆ। ਪਰ ਇਸ ਵਿਅਕਤੀ ਨੇ, ਜੋਸ਼ ਕਰਾਲਕਾ ਦਾ ਕਹਿਣਾ ਆ ਵੀ ਕਹਾਣੀ ਇੱਥੇ ਹੀ ਨਹੀਂ ਮੁੱਕਦੀ, ਵੀ ਉਹਨੇ ਹੁਣ ਇੱਦਾਂ ਕਹਿ ਕੇ ਗੱਲ ਨਿਬੇੜੀ। ਕਹਿੰਦਾ ਮਸਲਾ ਇਹ ਆ ਵੀ ਉਹਨੇ ਘਰ ਪਹੁੰਚਣ ਤੋਂ ਪਹਿਲਾਂ ਜਿਹੜੀ ਸਲਿੱਪ ਸੀਗੀ ਉਹ ਪਹਿਲਾਂ ਹੀ ਲਿਖੀ ਹੋਈ ਸੀਗੀ ਵੀ ਬਈ ਤੇ ਤੁਹਾਡਾ ਪਾਰਸਲ ਡਿਲੀਵਰ ਅਸੀਂ ਕਰ ਨਹੀਂ ਸਕੇ ਤੇ ਤੁਸੀਂ ਫਲਾਨੇ ਥਾਂ ਤੋਂ ਆ ਕੇ ਲੈ ਲਓ। ਹੁਣ ਉਹਨੇ ਜਦੋਂ ਕੰਪਲੇਂਟ ਕੀਤੀ, ਪਤਾ ਲੱਗਾ, ਹੁਣ ਦੇਖੋ ਉਹਦੇ ਕੋਲ ਉਹਦੀ ਫੁਟੇਜ ਪਈ ਆ ਵੀ ਉਹ ਕੀ ਕਰਕੇ ਗਿਆ। ਇਸ ਕਰਕੇ ਜਿਹੜੀ ਯੂਨੀਅਨ ਆ ਤੇ ਕਾਰਪੋਰੇਸ਼ਨ ਵੱਲੋਂ ਜੀ ਉਸ ਵਿਅਕਤੀ ਕੋਲੋਂ ਮਾਫੀ ਮੰਗੀ ਗਈ ਆ। ਉਹ ਕਹਿੰਦਾ ਵੀ ਮੇਰਾ ਸਿਰਫ ਇਹੀ ਨਹੀਂ ਮਤਲਬ ਹੈਗਾ ਵੀ ਮੈਂ ਉਹਨਾਂ ਤੋਂ ਮਾਫੀ ਮੰਗਾਉਣੀ ਆ, ਗੱਲ ਆ ਵੀ ਇਹ ਜਿਹੜੀ ਸਰਵਿਸ ਆ ਇਹਦੇ ਲਈ ਅਸੀਂ, ਉਹ ਕਹਿੰਦਾ, ਪੈਸੇ ਪੇ ਕਰਦੇ ਆ। ਦੇਖੋ ਦੂਸਰੇ ਪਾਸੇ ਕੈਨੇਡਾ ਪੋਸਟ ਦਾ ਇਸ ਵੇਲੇ ਕੰਪੀਟੀਸ਼ਨ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਹੈਗੀਆਂ ਉਹਨਾਂ ਦੇ ਨਾਲ ਆ, ਕਿਉਂਕਿ ਕੋਵਿਡ-19 ਤੋਂ ਬਾਅਦ ਬਹੁਤ ਸਾਰੀ ਦੁਨੀਆ ਜਿਹੜੀ ਹੈ ਜੀ ਉਹ ਹੁਣ ਜਿਹੜਾ ਆਨਲਾਈਨ ਸਮਾਨ ਆਰਡਰ ਕਰਦੇ ਨੇ ਤੇ ਪਾਰਸਲ ਉਹਨਾਂ ਦੇ ਘਰਾਂ ਵਿੱਚ ਡਿਲੀਵਰ ਹੁੰਦੇ ਆ। ਉਹਦੇ ਵਿੱਚ ਕੀ ਹੋਇਆ ਵੀ ਜਿਹੜੀ ਕੈਨੇਡਾ ਪੋਸਟ ਆ ਇਹਨੇ ਬਹੁਤ ਸਾਰਾ ਬਿਜ਼ਨਸ ਜਿਹੜਾ ਉਹਨਾਂ ਨੂੰ ਲੂਜ਼ ਕਰਤਾ, ਕਿਉਂਕਿ ਹੁਣ ਜਿਹੜੀ ਉੱਦਾਂ ਮੇਲ ਹੈਗੀ ਆ ਜੀ ਉਹ ਤਾਂ ਬਾਹਲੀ ਆਉਂਦੀ ਨਹੀਂ ਲੋਕਾਂ ਦੀ, ਉਹ ਤਾਂ ਪਹਿਲਾਂ ਹੀ ਵੋਲਿਊਮ ਬਹੁਤ ਘੱਟ ਚੁੱਕਾ। ਇੱਕ ਪ੍ਰੋਫੈਸਰ ਨੇ, ਉਹਨਾਂ ਦਾ ਕਹਿਣਾ ਆ ਵੀ ਭਾਈ ਇਹ ਜੇ ਕੈਨੇਡਾ ਪੋਸਟ ਨੇ ਸਰਵਾਈਵ ਕਰਨਾ ਤੇ ਇਹਨਾਂ ਨੂੰ ਆਪਣੀ ਇਹ ਜਿਹੜੀ ਪਾਰਸਲ ਡਿਲੀਵਰੀ ਵਾਲੀ ਸਰਵਿਸ ਆ ਉਹਨੂੰ ਇੰਪਰੂਵ ਕਰਨਾ ਪਏਗਾ, ਵਧੀਆ ਕਰਨਾ ਪਏਗਾ ਔਰ ਕੰਪੀਟੀਟਿਵ ਕਰਨਾ ਪਏਗਾ, ਵਰਨਾ ਉਹ ਕਹਿੰਦੇ ਵੀ ਇਹ ਥੋੜ੍ਹੇ ਚਿਰ ਦੇ ਵਿੱਚ ਕੈਨੇਡਾ ਪੋਸਟ ਜਿਹੜੀ ਖਤਮ ਹੋ ਜਾਏਗੀ। ਹੁਣ ਆਸ ਕਰਦੇ ਹਾਂ ਜੀ ਵੀ ਕੈਨੇਡਾ ਪੋਸਟ ਜਿਹੜੀ ਆ ਇਹਦੇ ਤੇ ਗੌਰ ਕਰੇਗੀ, ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਚੇਂਜਸ ਆਉਂਦੀਆਂ ਨੇ। ਪਰ ਹਾਲ ਦੀ ਘੜੀ ਉਹਨਾਂ ਨੇ ਨਾਲ ਦੀ ਨਾਲ ਇਹ ਵੀ ਦੱਸਿਆ ਕਿ ਭਾਈ ਦੇਖੋ ਅਸੀਂ ਇੰਨੇ ਮਿਲੀਅਨ ਜਿਹੜੇ ਪਾਰਸਲ ਉਹ ਡਿਲੀਵਰ ਕਰਦੇ ਹਾਂ, ਉਹਦੇ ਚੋਂ ਜੇ ਸਾਨੂੰ ਇੱਕ ਸਾਲ ਦੇ ਵਿੱਚ 51 ਕੰਪਲੇਂਟਸ ਆ ਗਈਆਂ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ। ਪਰ ਜਿਹੜਾ ਜੋਸ਼ ਕਰਾਲਕਾ ਉਹ ਇਸ ਗੱਲ ਦੇ ਨਾਲ ਖੁਸ਼ ਨਹੀਂ, ਉਹ ਭਾਵੇਂ ਉਹ ਕਹਿੰਦੇ ਵੀ ਇੱਕ ਵੀ ਹੋਵੇ ਤਾਂ that's too much. Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।